ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਤੋਂ ਜਿਹੜੇ ਕਣਕ ਆਲੂ ਰੋਲ ਨੇਗੇ, ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦੇ। ਤੇ ਚਲੋ ਆਪਾਂ ਅੱਜ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ ਤਿੰਨ ਚਾਰ ਜਿਹੜੇ ਆਲੂ ਸੀਗੇ ਉਹ ਉਬਾਲ ਲਏ ਨੇਗੇ ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਤੇ ਇਹ ਬਰੀਕ ਪਾਸੇ ਨਾਲ ਤੁਸੀਂ ਕੱਦੂਕਸ ਕਰ ਲਿਓ ਤੇ ਬਰੀਕ ਕੱਦੂਕਸ ਕਰਕੇ ਤੇ ਇਹਨਾਂ ਨੂੰ ਚਾਹੇ ਤੁਸੀਂ ਮੈਸ਼ ਕਰਨਾ ਤਾਂ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ ਬਰੀਕ ਬਰੀਕ। ਤੇ ਜਿਹੜੇ ਆਲੂ ਨੇ ਇਹਨਾਂ ਦਾ ਆਪਾਂ ਕੱਦੂਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਕੱਟ ਕੇ ਪਾ ਲਵਾਂਗੇ ਬਰੀਕ ਬਰੀਕ। ਤੇ ਜੇ ਤੁਸੀਂ ਪਿਆਜ਼ ਨਹੀਂ ਪਾਉਣਾ ਤਾਂ ਤੁਸੀਂ ਵੀ ਛੱਡ ਵੀ ਸਕਦੇ ਹੋਗੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਪਿਆਜ਼ ਪਾਉਣਾ ਗਾ। ਤੇ ਇਹਦੇ ਵਿੱਚ ਤੁਸੀਂ ਕੋਈ ਹੋਰ ਕਿਸੇ ਤਰ੍ਹਾਂ ਦੀ ਸਟਫਿੰਗ ਹੈ ਜਿਹੜੀ ਹੋਰ ਵੀ ਪਾ ਸਕਦੇ ਹੋ, ਤੁਸੀਂ ਪਨੀਰ ਵੀ ਪਾ ਸਕਦੇ ਹੋ, ਕੋਈ ਸਬਜ਼ੀ ਪਾ ਸਕਦੇ ਹੋ। ਤੇ ਜਿਹੜਾ ਬਰੀਕ ਬਰੀਕ ਪਿਆਜ਼ ਕੱਟ ਕੇ ਪਾ ਲਵਾਂਗੇ ਇਹਦੇ ਵਿੱਚ ਇਹਦੇ ਵਿੱਚ ਤੁਸੀਂ ਕੋਈ ਹਰੀ ਸਬਜ਼ੀ, ਗਾਜਰ, ਗੋਭੀ, ਪੱਤ ਗੋਭੀ, ਜੋ ਵੀ ਤੁਸੀਂ ਸਟਫਿੰਗ ਤਿਆਰ ਕਰਨੀ ਆ ਉਹਦੀ ਵੀ ਕਰ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ ਜਿਹੜੀ ਵੀ ਚੀਜ਼ ਪਾਉਣੀ ਹੈਗੀ, ਕੋਈ ਚੱਕਰ ਨਹੀਂ। ਪਰ ਜੇ ਆਲੂ ਪਾਉਣੇ ਹੈਗੇ ਤਾਂ ਇਹ ਆਪਣਾ ਟੇਸਟ ਹੈਗਾ ਜਿਹੜਾ ਸਮੋਸੇ ਕਚੌਰੀ ਵਰਗਾ ਆਉਂਦਾ ਹੈਗਾ, ਤੇ ਪਰ ਇਹ ਸਮੋਸੇ ਕਚੌਰੀ ਨੂੰ ਵੀ ਫੇਲ ਕਰਦੀ ਹੈਗੇ ਜਿਹੜੇ ਆਲੂ ਰੋਲ ਨੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਜਿਹੜੇ ਬਰੀਕ ਬਰੀਕ ਹੈਗੇ ਪਿਆਜ਼ ਪਾ ਲਵਾਂਗੇ ਕੱਟ ਕੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜਾ ਕੋਈ ਪਹਿਲੀ ਵਾਰ ਦੇਖ ਰਿਹਾ ਚੈਨਲ ਤੇ ਵੀਡੀਓ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਪ੍ਰੈਸ ਕਰ ਲਵੇ। ਤੇ ਇੱਧਰ ਆਪਾਂ ਇੱਕ ਚਮਚਾ ਹਰੀ ਮਿਰਚ ਤੇ ਲਾਲ ਮਿਰਚ ਤੇ ਲਸਣ ਨੂੰ ਕੁੱਟ ਕੇ ਤਿਆਰ ਕਰ ਲਿਆ ਸੀ, ਉਹ ਪਾਤਾ। ਉਸ ਤੋਂ ਬਾਅਦ ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਜਿਹੜੀ ਲਾਲ ਮਿਰਚ ਪਾ ਦਾਂਗੇ। ਉਸ ਤੋਂ ਬਾਅਦ ਥੋੜ੍ਹਾ ਧਨੀਆ ਪਾਊਡਰ, ਗਰਮ ਮਸਾਲਾ, ਚਾਟ ਮਸਾਲਾ, ਮੈਗੀ ਮਸਾਲਾ, ਜੋ ਵੀ ਤੁਸੀਂ ਜਿਹੋ ਜਿਹਾ ਵੀ ਟੇਸਟ ਦੇਣਾ ਚਾਹੁੰਦੇ ਹੋਗੇ ਉਹੀ ਤੁਸੀਂ ਐਡ ਕਰ ਸਕਦੇ ਹੋ, ਉਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਗਾ। ਜੇ ਨਹੀਂ ਹੈਗਾ ਤਾਂ ਬਸ ਆਹ ਜਿਹੜੇ ਨੋਰਮਲ ਜਿਹੇ ਮਸਾਲੇ ਹੈਗੇ ਇਹ ਪਾ ਲੈਣੇ। ਉਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਵੀ ਜਿਹੜੀ ਆਪਣੀ ਸਟਫਿੰਗ ਹੈਗੀ, ਜਦੋਂ ਆਪਾਂ ਰੋਲ ਬਣਾਵਾਂਗੇ ਤੇ ਆਪਣੀ ਖਿੰਡੇ ਨਾ, ਤੇ ਇੱਕ ਚਮਚਾ ਜਿਹੜਾ ਆਪਾਂ ਸਟਾਰਚ ਪਾਊਡਰ ਪਾ ਲਵਾਂਗੇ, ਇਹਨੂੰ ਅਰਾਰੋਟ ਵੀ ਕਹਿ ਦਿੰਦੇ ਹੈਗੇ। ਤੇ ਇਹ ਆਪਾਂ ਜਿਹੜਾ ਇਹਦੇ ਵਿੱਚ ਐਡ ਕਰ ਲਵਾਂਗੇ। ਇਹਦੇ ਨਾਲ ਜਿਹੜੀ ਸਟਫਿੰਗ ਆਪਣੀ ਖਿੜਦੀ ਨਹੀਂ ਹੈਗੀ, ਰੋਲ ਰੋਲ ਦੇ ਵਿੱਚੋਂ ਨਿਕਲਦੀ ਨਹੀਂ ਹੈਗੀ ਗੀ। ਤੇ ਇਹ ਹੁਣ ਆਪਾਂ ਜਿਹੜੇ ਇਹ ਮਸਾਲਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਇਹਦੇ ਆਪਾਂ ਛੋਟੇ ਛੋਟੇ ਰੋਲ ਬਣਾ ਕੇ ਤਿਆਰ ਕਰ ਲਵਾਂਗੇ ਮਸਾਲੇ ਦੇ, ਤਾਂ ਕਿ ਜਿਹੜਾ ਆਪਾਂ ਨੂੰ ਰੈਸਪੀ ਬਣਾਉਣ ਤੇ ਜ਼ਿਆਦਾ ਟਾਈਮ ਨਾ ਲੱਗੇ ਤੇ ਝਟਪਟ ਜਿਹੜੀ ਹੈ ਬਣ ਕੇ ਤਿਆਰ ਹੋ ਜੇ ਜਿਹੜੀ ਆਪਣੀ ਇਹ ਰੈਸਪੀ ਆਲੂ ਰੋਲ ਦੀ। ਤੇ ਇਹਦੇ ਆਪਾਂ ਮਸਾਲੇ ਦੇ ਰੋਲ ਬਣਾ ਬਣਾ ਕੇ ਸਾਈਡ ਤੇ ਰੱਖ ਲਵਾਂਗੇ। ਇਹ ਤੋਂ ਅੱਠ ਤੋਂ ਦਸ ਰੋਲ ਬਣ ਜਾਣਗੇ। ਇਹ ਨਾ ਜ਼ਿਆਦਾ ਛੋਟੇ ਨਾ ਜ਼ਿਆਦਾ ਬੜਾ, ਮਤਲਬ ਮੀਡੀਅਮ ਸਾਈਜ਼ ਦੇ, ਜਿਵੇਂ ਆਪਾਂ ਇੱਕ ਰੋਟੀ ਤੋਂ ਦੋ ਰੋਲ ਬਣਾ ਲਵਾਂਗੇ ਤੇ ਉਸ ਤਰ੍ਹਾਂ ਦੇ ਹਿਸਾਬ ਨਾਲ ਆਪਾਂ ਜਿਹੜੇ ਇਹ ਰੋਲ ਬਣਾ ਕੇ ਤਿਆਰ, ਤੁਸੀਂ ਛੋਟੇ ਵੱਡੇ ਕਿਸੇ ਵੀ ਤਰ੍ਹਾਂ ਦੇ ਸਾਈਜ਼ ਦੇ ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਇਹ ਜਿਹੜੇ ਰੋਲ ਹੈਗੇ ਬਣਾ ਕੇ ਆਪਾਂ ਇਸ ਤਰ੍ਹਾਂ ਮਸਾਲੇ ਦੇ ਰੱਖ ਲਵਾਂਗੇ। ਤੇ ਇੱਧਰ ਆਪਾਂ ਜਿਹੜਾ ਨਾਲ ਦੀ ਨਾਲ ਹੀ ਕਣਕ ਦਾ ਆਟਾ ਜਿਹੜਾ ਆਪਾਂ ਗੁੰਨ ਕੇ ਤਿਆਰ ਕਰ ਲਵਾਂਗੇ। ਜਿਹੜਾ ਆਟਾ ਹੈਗਾ ਥੋੜ੍ਹਾ ਜਿਹਾ ਹਾਰਡ ਰੱਖਣਾ ਹੈਗਾ, ਤੇ ਕਿਉਂਕਿ ਇਹ ਜਿਹੜੇ ਆਪਾਂ ਰੋਲ ਬਣਾਵਾਂਗੇ ਤੇ ਇਹ ਉੱਪਰੋਂ ਵਧੀਆ ਕ੍ਰਿਸਪੀ ਬਣ ਜਾਣ ਤਾਂ ਕਰਕੇ।
ਅਤੇ ਇਹ ਆਪਾਂ ਰੋਲ ਬਣਾਉਣੇ ਆ, ਜਦ ਤੱਕ ਉੱਧਰ ਆਪਾਂ ਜਿਹੜਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ ਅਤੇ ਨਾਲ ਹੀ ਆਪਾਂ ਜਿਹੜਾ ਤੇਲ ਹੈਗਾ ਉਹ ਚੜ੍ਹਾ ਦੇਵਾਂਗੇ। ਤੇਲ ਜਿਹੜਾ ਕੋਈ ਵੀ ਤੁਸੀਂ ਲੈ ਸਕਦੇ ਹੋ, ਸਰ੍ਹੋਂ ਦਾ, ਰਿਫਾਇੰਡ ਓਇਲ, ਕਿਸੇ ਵੀ ਤਰ੍ਹਾਂ ਦਾ। ਅਤੇ ਜਿਹੜੇ ਇਹ ਆਪਣੇ ਰੋਲ ਬਣ ਕੇ ਤਕਰੀਬਨ ਤਿਆਰ ਹੋ ਗਏ ਨੇਗੇ, ਇਹ ਆਪਣੇ ਸੱਤ ਤੋਂ ਅੱਠ ਜਿਹੜੇ ਰੋਲ ਬਣ ਕੇ ਤਿਆਰ ਹੋ ਗਏ ਨੇਗੇ ਇਹ। ਅਤੇ ਇਹ ਤੁਸੀਂ ਆਪਣੇ ਸਾਈਜ਼ ਮੁਤਾਬਕ ਬਣਾ ਲੈਣੇ ਆ ਵੀ ਛੋਟੇ ਬਣਾਉਣੇ ਆ ਜਾਂ ਵੱਡੇ ਬਣਾਉਣੇ ਆ, ਕੋਈ ਚੱਕਰ ਨਹੀਂ। ਅਤੇ ਇਹ ਆਪਣੇ ਤਿਆਰ ਹੋ ਗਏ ਅਤੇ ਇੱਧਰ ਆਪਾਂ ਇੱਕ ਲੈ ਲਵਾਂਗੇ ਆਟੇ ਦਾ ਪੇੜਾ ਅਤੇ ਇਹਨੂੰ ਥੋੜ੍ਹਾ ਸੁੱਕਾ ਆਟਾ ਲਾ ਕੇ ਅਤੇ ਆਪਾਂ ਇਹਦੀ ਰੋਟੀ ਵੇਲ ਲਵਾਂਗੇ। ਰੋਟੀ ਥੋੜ੍ਹੀ ਜਿਹੀ ਪਤਲੀ ਵੇਲਣੀ ਹੈ ਆਪਣੀ, ਜਿਹੋ ਜਿਹੀ ਰੋਟੀ ਬਣਾਉਂਦੇ ਆ ਉਦੋਂ ਥੋੜ੍ਹੀ ਪਤਲੀ ਵੇਲ ਲੈਣੀ ਹੈ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀਆਂ ਇਹਦੀਆਂ ਸਾਈਡਾਂ ਨੇਗੀਆਂ ਅਤੇ ਉਹਨਾਂ ਨੂੰ ਆਪਾਂ ਕਰਦ ਨਾਲ ਕੱਟ ਲਵਾਂਗੇ ਅਤੇ ਇਹਨੂੰ ਚੌਰਸ ਸ਼ੇਪ ਦੇ ਦੇਵਾਂਗੇ। ਉਸ ਤੋਂ ਬਾਅਦ ਇਹਨੂੰ ਵਿਚਾਲੋਂ ਕੱਟ ਲਵਾਂਗੇ ਅਤੇ ਇੱਕ ਰੋਲ ਲਵਾਂਗੇ ਆਪਾਂ ਮਸਾਲੇ ਵਾਲਾ ਅਤੇ ਇਹਨੂੰ ਇਹਦੇ ਨਾਲ ਲਪੇਟ ਦੇਵਾਂਗੇ ਅਤੇ ਲਪੇਟਦੇ ਆਵਾਂਗੇ। ਐਂਡ 'ਤੇ ਆ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਕੇ ਅਤੇ ਇਹਨੂੰ ਬੰਦ ਕਰ ਦੇਵਾਂਗੇ ਜਿਹੜਾ ਰੋਲ ਹੈਗਾ, ਤਾਂ ਕਿ ਇਹ ਜਿਹੜਾ ਤੇਲ 'ਚ ਜਾ ਕੇ ਖੁੱਲ੍ਹੇ ਨਾ, ਅਤੇ ਇਹ ਖੁੱਲ੍ਹਦਾ ਨਹੀਂ ਹੈਗਾ ਵੈਸੇ ਅਤੇ ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਬੰਦ ਕਰ ਦੇਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਬਾਕੀ ਦੇ ਰੋਲ ਆ ਤਿਆਰ ਕਰ ਲਵਾਂਗੇ। ਸਾਈਡਾਂ 'ਤੇ ਕੁਛ ਵੀ ਲਾਉਣ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਇਸ ਤਰ੍ਹਾਂ ਹੀ ਪਕਾਵਾਂਗੇ ਆਪਾਂ, ਕੋਈ ਮਸਾਲਾ ਨਹੀਂ ਨਿਕਲਦਾ ਹੈਗਾ ਗਾ। ਅਤੇ ਇੱਕ ਰੋਲ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦੀ ਹੈਗੀ। ਅਤੇ ਇਸ ਤਰ੍ਹਾਂ ਕਰਕੇ ਆਪਾਂ ਰੋਲ ਕਰ ਲਵਾਂਗੇ, ਥੋੜ੍ਹਾ ਜਿਹਾ ਪਾਣੀ ਲਾ ਲਵਾਂਗੇ ਇੱਥੇ। ਪਾਣੀ ਲਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਰੋਲ ਕਰਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਬਾਕੀ ਬਚਦੇ ਸਾਰੇ ਰੋਲ ਤਿਆਰ ਕਰ ਲਵਾਂਗੇ। ਅਤੇ ਇਹ ਜਿਹੜੇ ਰੋਲ ਨੇ ਆਪਣੇ ਸਾਰੇ ਬਣ ਕੇ ਤਿਆਰ ਹੋ ਗਏ ਨੇ। ਅਤੇ ਉਸ ਤੋਂ ਬਾਅਦ ਇੱਧਰ ਆਪਣਾ ਜਿਹੜਾ ਤੇਲ ਆ ਉਹ ਵੀ ਗਰਮ ਹੋ ਗਿਆ ਹੈਗਾ। ਕੇਰਾਂ ਤੇਲ ਨੂੰ ਪੂਰਾ ਫੁੱਲ ਫਲੈਟ ਗਰਮ ਕਰ ਲੈਣਾ, ਉਸ ਤੋਂ ਬਾਅਦ ਸਾਰੇ ਰੋਲ ਪਾ ਦੇਣੇ ਆ ਇਹਦੇ ਵਿੱਚ। ਤੇਲ ਦਾ ਟੈਂਪਰੇਚਰ ਸਲੋ ਹੋ ਜਾਊਗਾ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਉਹ ਵੀ ਘੱਟ ਕਰ ਦੇਣਾ ਹੈਗਾ, ਕਿਉਂਕਿ ਆਪਾਂ ਘੱਟ ਗਰਮ ਤੇਲ ਦੇ ਵਿੱਚ ਇਹਨਾਂ ਨੂੰ ਹਲਕਾ ਮਤਲਬ ਕਿ ਪਕਾਵਾਂਗੇ ਗੋਲਡਨ ਬਰਾਊਨ ਹੋਣ ਤੀਕਰ, ਮਤਲਬ ਕਿ ਇੱਕ ਵਾਰੀ ਇਹਨਾਂ ਨੂੰ ਕ੍ਰਿਸਪੀ ਹੋਣ ਤੀਕਰ ਆਪਾਂ ਪਕਾਵਾਂਗੇ ਸਲੋ ਫਲੇਮ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਹਾਈ ਫਲੇਮ ਕਰਕੇ ਇਹਨਾਂ ਨੂੰ ਕਲਰ ਦੇ ਦੇਵਾਂਗੇ ਗੋਲਡਨ ਬਰਾਊਨ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੀਕਰ ਪਕਾ ਲਵਾਂਗੇ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਆਪਣਾ ਫੇਸਬੁੱਕ ਪੇਜ ਨੰਬਰ ਵਨ ਰਸੋਈ ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਨਾ, ਇੰਸਟਾਗ੍ਰਾਮ ਆਈਡੀ ਘੈਂਟ ਸਰਦਾਰਨੀ ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਨਾ। ਜਿਹੜਾ ਕੋਈ ਕਿਸੇ ਵੀ ਤਰ੍ਹਾਂ ਦਾ ਜੇ ਇੰਸਟਾਗ੍ਰਾਮ ਚਲਾਉਂਦਾ ਤਾਂ ਇੰਸਟਾਗ੍ਰਾਮ 'ਤੇ ਆਪਣੀ ਵੀਡੀਓ ਦੇਖ ਸਕਦੇ ਹੋ, ਫੇਸਬੁੱਕ 'ਤੇ ਤਾਂ ਫੇਸਬੁੱਕ 'ਤੇ ਅਤੇ ਨਹੀਂ YouTube 'ਤੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਰੋਲ ਹੈਗੇ ਆਪਣੇ ਗੋਲਡਨ ਬਰਾਊਨ ਹੋ ਗਏ ਨੇ ਅਤੇ ਚੰਗੀ ਤਰ੍ਹਾਂ ਸੇਕ ਕੇ ਤਿਆਰ ਹੋ ਗਏ ਨੇ ਅਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ। ਅਤੇ ਇਹਨਾਂ ਨੂੰ ਤੁਸੀਂ ਚਟਨੀ ਨਾਲ ਟਮਾਟੋ ਕੈਚਅਪ ਨਾਲ, ਗੁੜ ਇਮਲੀ ਦੀ ਚਟਨੀ ਨਾਲ, ਹਰੀ ਪੁਦੀਨੇ ਦੀ, ਧਨੀਏ ਦੀ ਚਟਨੀ ਨਾਲ, ਕਿਸੇ ਵੀ ਤਰ੍ਹਾਂ ਦੀ ਚਟਨੀ ਨਾਲ ਖਾ ਸਕਦੇ ਹੋ। ਵੈਸੇ ਬਿਨਾਂ ਚਟਨੀ ਤੋਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ। ਜੇ ਤੁਸੀਂ ਇੱਕ ਵਾਰ ਬਣਾ ਕੇ ਖਾ ਲਏ ਤਾਂ ਤੁਸੀਂ ਸਮੋਸਾ ਕਚੌਰੀ ਨੂੰ ਨਹੀਂ ਖਾਣਾ, ਤੁਸੀਂ ਬਾਰ-ਬਾਰ ਇਹੀ ਰੋਲ ਬਣਾ ਕੇ ਤਿਆਰ ਕਰਕੇ ਖਾਓਗੇ। ਜਦੋਂ ਵੀ ਕੋਈ ਰਿਸ਼ਤੇਦਾਰ ਮਹਿਮਾਨ ਆਉਂਦਾ ਹੈਗਾ, ਨਾਲ ਤਾਂ ਘੱਟ ਮਿਹਨਤ ਹੁੰਦੀ ਹੈਗੀ ਅਤੇ ਨਾਲ ਇਹ ਮਿੰਟਾਂ ਸਕਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੇ ਆ। ਅਤੇ ਦੂਸਰਾ ਇਹ ਆਪਾਂ ਜਿਹੜੇ ਇਹ ਕਣਕ ਦੇ ਆਟੇ ਤੋਂ ਬਣਾਏ ਹੈ, ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਰੋਲ ਹੈ ਬਣਾ ਕੇ ਤਿਆਰ ਕਰ ਲਏ ਹੈ ਅਤੇ ਆਪਣੇ ਰੋਲ ਹੋ ਗਏ ਤਿਆਰ। ਇਹਨੂੰ ਹਰੀ ਚਟਨੀ, ਲਾਲ ਚਟਨੀ, ਕਿਸੇ ਵੀ ਚਟਨੀ ਨਾਲ ਖਾਓ, ਇੰਜੋਏ ਕਰੋ। ਬਣਾ ਕੇ ਤੁਸੀਂ ਪਹਿਲਾਂ ਵੀ ਰੱਖ ਸਕਦੇ ਹੋ ਜਿਹੜਾ ਮਸਾਲਾ, ਅਤੇ ਝਟਪਟ ਆਟਾ ਗੁੰਨੋ ਅਤੇ ਇਹਦੇ ਰੋਲ ਬਣਾ ਕੇ ਤਿਆਰ ਕਰ ਲਓ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਅਤੇ ਆਪਣੇ ਚੈਨਲ ਨੰਬਰ ਵਨ ਰਸੋਈ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।